ਹਾਲਾਤ ਕੀ ਆ ਨਕੋਦਰ ਦੇ?
ਨਕੋਦਰ ਦੇ ਹਾਲਾਤ ਜਿਹੜੇ ਆ, ਪਹਿਲਾਂ ਨਾਲੋਂ ਕੁਝ ਫਰਕ ਪੈ ਰਿਹਾ, ਬਿਹਤਰ ਆ, ਕਿਉਂਕਿ ਬਾਰਿਸ਼ ਹੀ ਤੇ ਹੀ ਸਾਰਾ ਆਪਣਾ ਦਾਰੋਮਦਾਰ ਆ, ਬਾਰਿਸ਼ ਤੇ ਡਿਪੈਂਡ ਕਰਦਾ। ਰਾਤ ਦੀ ਬਾਰਿਸ਼ ਜਿਹੜੀ ਉਹ ਬਿਲਕੁਲ ਥੰਮੀ ਹੋਈ, ਥੋੜੀ ਘਟ ਗਈ ਆ। ਅੱਜ ਦਿਨ ਵੀ ਆਪਾਂ ਨੂੰ ਦੇਖ ਰਹੇ ਆ, ਆਪਾਂ ਠੀਕ ਆ। ਕੋਈ ਥੋੜੀ ਬਹੁਤੀ ਬਾਰਿਸ਼ ਦਾ ਵੱਡਾ ਨੁਕਸਾਨ ਜਿਹੜਾ ਸਾਨੂੰ ਹੋ ਰਿਹਾ, ਉਹ ਬਾਰਿਸ਼ ਦਾ ਹੀ ਹੋ ਰਿਹਾ। ਕੋਈ ਬਹੁਤ ਵੱਡਾ ਕੋਈ ਪਾਣੀ ਪਿੱਛੋਂ ਸਾਡੇ ਕੋਲ ਨਹੀਂ ਆ ਰਿਹਾ। ਸਿਰਫ ਜਿਹੜੀ ਸਾਡੀ ਚਿੱਟੀ ਵੇਈ ਆ, ਉਹਦਾ ਪਾਣੀ ਹੈ ਜਾਂ ਕਾਲਾ ਸੰਘਿਆ ਡਰੇਨ ਦਾ ਪਾਣੀ ਸਾਡੇ ਦੋਨੇ ਦੇ ਪਿੰਡਾਂ ਨੂੰ ਪ੍ਰਭਾਵਿਤ ਕਰ ਰਿਹਾ ਜਿਹੜਾ ਉਹ ਆ। ਅਸੀਂ ਆਲੋਵਾਲ ਦੇ ਵਿੱਚ ਸਾਡਾ ਫਿਕਰ ਸੀਗਾ ਇੱਥੇ ਆਲੋਵਾਲ, ਢੇਰੀਆਂ, ਸਿਆਣੀਵਾਲ, ਇਹ ਜਿਹੜੇ ਪਿਛਲੇ ਪਿੰਡ ਬੋਪਾਰਾਵਾਂ ਵਗੈਰਾ ਸਾਰੇ ਆ, ਬਜੂਹੇ ਖੁਰਦ ਵਗੈਰਾ, ਉਹ ਜਿਹੜਾ ਪਿੱਛੋਂ ਬੇਈ ਦਾ ਪਾਣੀ ਆ ਰਿਹਾ, ਉਹ ਪਾਣੀ ਸਾਡਾ ਭਰ ਗਿਆ ਇੱਥੇ। ਇਹਦਾ ਅੱਗੇ ਫਲੋ ਨਹੀਂ ਹੈਗਾ ਪਾਣੀ ਚੱਲਣ ਵਾਸਤੇ। ਇੱਕ ਫਲੋ ਤੋਂ ਨਾਲ ਗੱਲ ਨਹੀਂ ਬਣਦੀ। ਅੱਜ ਜਿਸ ਜਗ੍ਹਾ ਤੇ ਅਸੀਂ ਖੜੇ ਆ, ਇੱਥੇ ਇੱਕ ਨੈਚੁਰਲ ਬਹਾਵ ਹੁੰਦਾ ਸੀ, ਜਿਹੜਾ ਐਕਸਪ੍ਰੈਸ ਵੇ, ਸਾਡੀ ਜਿਹੜੀ ਨੈਸ਼ਨਲ ਹਾਈਵੇ ਆ, ਇਹਦੀ ਵਜ੍ਹਾ ਦੇ ਨਾਲ ਉਹ ਬਹਾਵ ਸਾਡਾ ਜਿਹੜਾ ਬੰਦ ਹੋ ਗਿਆ। ਫਿਕਰ ਵਾਲੀ ਗੱਲ ਸੀ ਕੱਲ। ਕੱਲ ਇੱਥੇ ਬਹੁਤ ਪਾਣੀ ਸੀਗਾ, ਅਸੀਂ ਖੜੇ ਨਹੀਂ ਸੀ ਹੋ ਸਕਦੇ ਇੱਥੇ। ਕੱਲ 4-4, 3-3 ਫੁੱਟ ਇੱਥੇ ਪਾਣੀ ਚੜਿਆ ਹੋਇਆ ਸੀ। ਔਰ ਫਿਰ ਨੈਸ਼ਨਲ ਹਾਈਵੇ ਦੀ ਟੀਮ ਨੂੰ ਬੁਲਾਇਆ ਸੀ ਕਿ ਤੁਹਾਡੀ ਵਜ੍ਹਾ ਦੇ ਨਾਲ ਇਹ ਸਾਡੇ ਪਿੰਡਾਂ ਦਾ ਨੁਕਸਾਨ ਹੋਇਆ ਤੇ ਇਸ ਕਰਕੇ ਤੁਸੀਂ ਇਹਦੇ ਜ਼ਿੰਮੇਵਾਰ ਹੋ, ਇਹਦੇ ਵਾਸਤੇ ਕੋਈ ਕਾਰਵਾਈ ਕਰੋ। ਮੌਕੇ ਦੀ ਕਾਰਵਾਈ ਸਿਰਫ ਇੱਕੋ ਹੀ ਹੋ ਸਕਦੀ ਸੀ, ਜੇ ਅਸੀਂ, ਤੁਸੀਂ ਆਪਣਾ ਕੈਮਰੇ ਨਾਲ ਬਾਅਦ ਚ ਕੈਪ ਕਰ ਲਿਓ ਕਿ ਜੇ ਇਹ ਪਾਣੀ ਡੀਵਾਟਰਿੰਗ ਵਾਲਾ ਸਿਸਟਮ ਨਾ ਸ਼ੁਰੂ ਹੁੰਦਾ ਤੇ ਜਿੰਨਾ ਪਾਣੀ ਪਿੱਛੋਂ ਆ ਰਿਹਾ, ਇਹ ਹਾਈਵੇ ਦੀ ਮਿੱਟੀ ਖਰਨ ਲੱਗ ਪਈ ਸੀ, ਇਹ ਹਾਈਵੇ ਵੀ ਸਾਡਾ ਜਿਹੜਾ ਉਹ ਬੰਦ ਹੋ ਸਕਦਾ ਸੀ, ਨੌਬਤ ਇੱਥੇ ਤੱਕ ਆ ਸਕਦੀ ਸੀ। ਰਾਤ ਦੀ, ਕੱਲ ਦੀ ਡੀਵਾਟਰਿੰਗ ਸਟਾਰਟ ਕੀਤੀ ਹੋਈ ਆ, ਜਿਹਦੇ ਨਾਲ ਇਹ ਸਾਰੇ ਇਹਨਾਂ ਪਿੰਡਾਂ ਦੇ ਨਿਵਾਸੀ ਨੇ, ਸਰਪੰਚ ਨੇ ਕਿ ਵੀ ਇਹ ਇਹਨਾਂ ਦੀ ਤਸੱਲੀ ਆ ਕਿ ਪਾਣੀ ਘਟਣਾ ਸ਼ੁਰੂ ਹੋ ਗਿਆ। ਔਰ ਇੱਕ ਪੰਪ ਲਗਾਤਾਰ ਦੋ ਚੱਲ ਰਹੇ ਸੀ ਕੱਲ ਦੇ, ਖਰਾਬ ਹੋ ਗਿਆ। ਇੱਕ ਦੋ ਤਿੰਨ ਪੰਪ ਉਹਨਾਂ ਦੇ ਹੋਰ ਆ ਰਹੇ ਆ। ਮੈਨੂੰ ਲੱਗਦਾ ਸੀ ਅਸੀਂ ਕੱਲ ਤੱਕ ਇਸ ਏਰੀਏ ਨੂੰ ਸੇਫ ਕਰ ਲਾਂਗੇ, ਜੇ ਪਾਣੀ ਸਾਡਾ ਇਸ ਤਰ੍ਹਾਂ ਚੱਲਦਾ ਰਿਹਾ ਤਾਂ।
ਕਿੰਨੇ ਕੁ ਅਫੈਕਟਡ ਆ ਜਿਹੜੇ ਪਿੰਡ ਆ ਇਸ?
ਕਾਫੀ ਅਫੈਕਟਡ ਹੈ ਜੀ। ਜਦੋਂ ਇਹ 20 ਕੁ ਪਿੰਡ ਹੈਗੇ ਜਿਹੜੇ ਬੇਈ ਦੀ ਵਜ੍ਹਾ ਨਾਲ ਅਫੈਕਟਡ ਨੇ। ਜੇ ਅਸੀਂ ਮਤਲਬ ਜਿਨ੍ਹਾਂ ਪਿੰਡਾਂ ਦੇ ਵਿੱਚ ਹੁਣ ਅਸੀਂ ਆਲੋਵਾਲ, ਢੇਰੀਆਂ, ਸਿਆਣੀਵਾਲ, ਇਹਨਾਂ ਸਾਰੇ ਪਿੰਡਾਂ 'ਚ ਆਪਣੇ ਕੋਲ ਰਸਤਾ ਨਹੀਂ ਹੈ ਜਾਣ ਵਾਸਤੇ, ਅਸੀਂ ਜਾ ਨਹੀਂ ਸਕਦੇ। ਟਰੈਕਟਰ ਤੋਂ ਬਿਨਾਂ ਕੋਈ ਵਹੀਕਲ ਨਹੀਂ ਜਾ ਸਕਦਾ। ਟਰੈਕਟਰ ਦੇ ਵੀ ਕੱਲ ਇਹਨਾਂ ਦੇ ਕਈਆਂ ਥਾਵਾਂ ਤੇ 4-4, 5-5, 6-6 ਫੁੱਟ ਵੀ ਜਗ੍ਹਾ ਹੈਗਾ, ਪਾਣੀ ਹੈਗਾ ਔਰ ਇਸ ਕਰਕੇ ਇਹ ਕੱਟੇ ਹੋਏ ਆਪਣੇ ਨਾਲੋਂ, ਅਸੀਂ ਉੱਥੇ ਪਹੁੰਚ ਨਹੀਂ ਬਣਾ ਸਕੇ।
ਜਿਹੜੀ ਨਹਿਰਾਂ ਦਾ ਹਾਲ ਹੈ ਇਸ ਵੇਲੇ ਕੀ ਹੈ? ਜਿਹੜੇ ਨਕੋਦਰ ਹਲਕੇ ਨੂੰ ਨਹਿਰਾਂ ਪੈਂਦੀਆਂ, ਉਹ ਠੀਕ ਹੈ ਬਿਲਕੁਲ?
ਬਿਲਕੁਲ ਨਹਿਰਾਂ ਠੀਕ ਨੇ, ਕਿਤੇ ਕੋਈ ਦਿੱਕਤ ਨਹੀਂ ਹੈ। ਇੱਕ ਜਗ੍ਹਾ ਤੇ ਕਿਸੇ ਦੀ ਲਾਪਰਵਾਹੀ ਦੇ ਨਾਲ ਔਲਕਾਂ ਵਾਲੀ ਨਹਿਰ ਟੁੱਟੀ ਸੀ, ਉਹਨੂੰ ਵੀ ਪ੍ਰਸ਼ਾਸਨ ਨੇ ਕੰਟਰੋਲ ਕਰ ਲਿਆ। ਆਪਣੇ ਨਦੀਆਂ, ਆਪਣਾ ਸਤਲੁਜ ਦਰਿਆ ਸੇਫ ਆ। ਕੱਲ ਕਾਫੀ ਪੈਨਿਕ ਹੋ ਗਿਆ ਸੀਗਾ, ਉਹ ਪੈਨਿਕ ਦੀ ਵਜ੍ਹਾ ਦੇ ਨਾਲ ਥੋੜਾ ਬਹੁਤਾ ਤਾਂਹ ਠਾਂ ਵੀ ਹੋ ਗਿਆ ਕੰਮ।
ਕੱਲ ਅਫਵਾਹ ਵੀ ਉੱਡੀ ਸੀਗੀ, ਕਹਿੰਦੇ ਬੰਨ ਟੁੱਟਾ।
ਬਿਲਕੁਲ, ਉਹ ਦੇਖੋ ਲੋਕ, ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਇਹ ਬਹੁਤ ਦੁਖਦ ਸਮਾਂ ਹੈ, ਇਹ ਪੰਜਾਬ ਦੇ ਉੱਤੇ ਭਾਰੀ ਆ। ਇਹ ਸਾਡੇ ਹਲਕਾਂ ਦੇ ਉੱਤੋਂ ਖਾਣਾ ਤੱਕ ਨਹੀਂ ਲੰਘਦਾ ਔਰ ਤੁਹਾਨੂੰ ਅਫਵਾਹਾਂ ਕਿੱਥੋਂ ਸੁੱਝਦੀਆਂ ਨੇ। ਮੈਂ ਰਾਤ 1:30-2 ਵਜੇ ਤੱਕ ਉੱਥੇ ਸੀ ਔਰ ਬਿਲਕੁਲ ਦਰਿਆ ਸਾਡਾ ਸੇਫ ਆ। ਪਾਣੀ ਨੋਚ ਸਾਡੀ ਨੁਕਸਾਨੀ ਗਈ ਆ ਦਰਿਆ ਦੇ ਵਿੱਚ। ਸਾਨੂੰ ਬਹੁਤ ਪੈਨਿਕ ਸੀਗਾ ਕੱਲ ਸਵੇਰ ਤੋਂ ਲੈ ਕੇ ਰਾਤ ਤੱਕ ਕਿ ਕਿਸੇ ਵੇਲੇ ਬੰਨ ਟੁੱਟ ਸਕਦਾ ਆ, ਪਰ ਉਹ ਨੋਚ ਜਿਹੜੀ ਖਰ ਗਈ ਸੀ, ਉਹ ਆ ਕੇ ਸਾਡੀ ਤਕਰੀਬਨ ਬੰਨ ਤੋਂ 30 ਕੁ ਫੁੱਟ ਦੇ ਉੱਤੇ ਆ ਕੇ ਰੁਕ ਗਈ ਹੋਈ ਆ। ਪਾਣੀ ਦਰਿਆ ਦਾ ਸਿੱਧਾ ਹੋ ਗਿਆ ਔਰ ਰਾਤ ਤੋਂ ਥੋੜਾ ਪਾਣੀ ਘਟਿਆ ਵੀ ਆ ਔਰ ਉੱਥੇ ਜਿਹੜੀਆਂ ਸਾਡੀਆਂ ਆਰਮੀ ਦੀ ਟੀਮ ਪਹੁੰਚ ਗਈ ਹੋਈ ਆ, ਉਹ ਰਾਤ ਦੀ ਉਹ ਵੀ ਆਪਣੇ ਤੌਰ ਤੇ ਲੱਗੇ, ਪੱਥਰ ਵਗੈਰਾ ਵੀ ਮੌਕੇ ਤੇ ਉਸ ਨੋਚ ਨੂੰ ਮਜ਼ਬੂਤ ਕਰਨ ਵਾਸਤੇ ਪਹੁੰਚੇ ਹੋਏ ਆ। ਬੰਨ ਨੂੰ ਮਿੱਟੀ ਵਗੈਰਾ ਦੀ ਜੇ ਕਿਤੇ ਹੋਰ ਜ਼ਰੂਰਤ ਹੈ, ਸਾਰੇ ਸੇਵਾਦਾਰ ਜਿਹੜੇ ਆਸੇ-ਪਾਸੇ ਸਾਡੇ ਪਿੰਡਾਂ ਵਾਲੇ ਲੋਕ ਉਹ ਵੀ ਲੱਗੇ ਆ, ਪ੍ਰਸ਼ਾਸਨ ਲੱਗਿਆ ਹੋਇਆ ਸਾਰਾ ਤੇ ਅਸੀਂ ਸੇਫ ਆ। ਕੁੱਲ ਮਿਲਾ ਕੇ ਪ੍ਰਮਾਤਮਾ ਮਿਹਰ ਕਰੇ, ਜੇ ਬਾਰਿਸ਼ ਨਹੀਂ ਹੁੰਦੀ ਤਾਂ ਬਹੁਤ ਜਲਦੀ ਅਸੀਂ ਇਸ ਮੁਸੀਬਤ ਤੋਂ ਨਿਕਲ ਜਾਵਾਂਗੇ।
NDRF ਦੀਆਂ ਟੀਮਾਂ ਵੀ ਆਈਆਂ ਹੋਈਆਂ ਵਾ।
ਬਿਲਕੁਲ ਬਿਲਕੁਲ, NDRF ਦੀਆਂ ਟੀਮਾਂ ਜਿਹੜੀਆਂ ਅਸੀਂ ਕੁਛ ਏਰੀਆ ਸਾਡਾ ਕੱਟ ਗਿਆ ਹੋਇਆ ਸਾਡੇ ਨਾਲੋਂ, ਜਿੱਥੇ ਬਿਲਕੁਲ ਅਪਰੋਚ ਨਹੀਂ ਹੈਗੀ, ਸਿਆਣੀ ਸੀਓਵਾਲ, ਸਿਆਰੀਵਾਲ, ਸਰਾਏ ਖਾਮ ਵਗੈਰਾ ਪਿੰਡ ਜਿਹੜੇ ਨੇ, ਢੱਡਾ ਦਲਖਾਪੁਰ ਵਗੈਰਾ ਸਾਰੇ ਢੱਡੇ ਜਿਹੜੇ ਆ ਉਹ ਸਾਡੇ ਨਾਲੋਂ ਕੱਟੇ ਹੋਏ ਨੇ। ਉਹ ਸਾਰੇ ਢੱਡੇ ਜਿਹੜੇ ਉਹਨਾਂ ਦੇ ਵਾਸਤੇ ਅਸੀਂ NDRF ਦੀ ਟੀਮ ਬੁਲਾਈ ਆ। ਆਪਾਂ ਹੁਣ ਵਿਜ਼ਿਟ ਕਰਾਂਗੇ ਉਧਰ, ਆਪਾਂ ਚੱਲਦੇ ਹਾਂ ਕਿ ਕੁਝ ਲੋਕਾਂ ਤੱਕ ਹਜੇ ਉਧਰ ਅਸੀਂ ਤਰਪਾਲਾਂ ਵੀ ਪਹੁੰਚਾਉਣੀਆਂ, ਉਹ ਨਹੀਂ ਪਹੁੰਚਾ ਸਕੇ, ਲੈ ਕੇ ਜਾਵਾਂਗੇ ਕੁਛ, ਉਹ ਪਹੁੰਚਾਵਾਂਗੇ। ਜੇ ਉਹਨਾਂ ਨੂੰ ਰਸਦ ਦੀ ਜ਼ਰੂਰਤ ਹੋਗੀ ਤੇ ਰਸਦ ਵੀ ਉੱਥੇ ਪਹੁੰਚਾਈ ਜਾਊਗੀ। ਪਰ ਉੱਥੋਂ ਪਿੰਡਾਂ ਦੇ ਵਿੱਚੋਂ ਖਬਰ ਇਹ ਆ ਰਹੀ ਆ ਕਿ ਐਟਲੀਸਟ ਪਿੰਡ ਬਚੇ ਹੋਏ, ਪਿੰਡਾਂ ਦੇ ਵਿੱਚ ਪਾਣੀ ਐਂਟਰ ਨਹੀਂ ਕੀਤਾ, ਚਾਰ ਚੁਫੇਰੇ ਉਹ ਘਿਰ ਗਏ ਹੋਏ ਆ। ਅਜੇ ਤੱਕ ਰਾਸ਼ਨ ਦੀ ਡਿਮਾਂਡ ਉੱਥੋਂ ਆਈ ਨਹੀਂ, ਪਰ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਕਈ ਵਾਰੀ ਗਰੀਬ ਲੋਕ ਸ਼ਰਮ ਦਾ ਮਾਰਿਆ ਨਹੀਂ, ਉਹਨਾਂ ਪਿੰਡਾਂ 'ਚ ਲੰਗਰ ਵੀ ਚੱਲਦੇ ਆ। ਔਰ ਕੁੱਲ ਮਿਲਾ ਕੇ ਸਾਡੇ ਇੱਥੇ ਢੇਰੀਆਂ ਦੇ ਵਿੱਚ ਜਸਵੀਰ ਸਿੰਘ ਜੀ ਨੇ ਲੰਗਰ ਲਗਾਇਆ ਹੋਇਆ, ਸਾਰੇ ਸਰਪੰਚਾਂ ਨੇ ਆਪਣੇ ਆਪਣੇ ਲੰਗਰ ਲਗਾਏ ਹੋਏ। ਤੁਸੀਂ ਜਾਣਦੇ ਹੋ ਪੰਜਾਬ ਜਿਹੜੇ ਸਾਡੀ ਕੌਮ ਚੜ੍ਹਦੀ ਕਲਾ ਵਾਲੀ ਕੌਮ ਆ, ਸਾਰੇ ਪੰਜਾਬ ਦੇ ਲੋਕ ਜਿਹੜੇ ਆ ਇਹ ਮੁਸੀਬਤ ਦੇ ਵਿੱਚ ਸਾਰੇ ਇਕਜੁੱਟ ਹੋ ਜਾਂਦੇ ਆ ਔਰ ਇਹਨਾਂ ਨੂੰ ਇਹ ਸਾਰੇ ਇਕਜੁੱਟ ਹੋ ਕੇ ਇਸ ਹਰ ਮੁਸੀਬਤ ਦਾ ਸਾਹਮਣਾ ਕਰਦੇ ਆ, ਇਸ ਮੁਸੀਬਤ ਦਾ ਵੀ ਸਾਹਮਣਾ ਕਰ ਰਹੇ ਆ। ਸਾਰੇ ਪਿੰਡਾਂ ਦੇ ਵਿੱਚ ਲੰਗਰ ਚੱਲਦੇ ਆ, ਲੋਕਾਂ ਨੂੰ ਰੈਸਕਿਊ ਕਰਕੇ ਕੱਢਿਆ ਵੀ ਜਾ ਰਿਹਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ। ਆਪਣੇ ਨਕੋਦਰ ਦੇ ਵਿੱਚ ਵੀ ਹਾਲਾਤ ਇਹੋ ਜਿਹੇ ਬਣੇ ਹੋਏ ਆ, ਉਹਦੇ ਵਿੱਚ ਵੀ ਸਾਰੇ ਆਪਣੇ ਵਲੰਟੀਅਰ ਸਾਹਿਬਾਨ, ਸਾਰੇ ਲੋਕ ਜਿਹੜੇ ਉਹ ਰਲ ਮਿਲ ਕੇ ਉਹਦੇ ਵਾਸਤੇ ਲੱਗੇ ਹੋਏ ਆ।
ਕੁਝ ਕਿਸਾਨ ਜਥੇਬੰਦੀਆਂ ਵੱਲੋਂ ਆ ਕੇ ਜਿਹੜਾ ਹੈਗਾ ਵਿਰੋਧ ਵੀ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਆ?
ਚਲੋ ਸਮਾਂ ਸੀਗਾ ਮਾੜਾ, ਕਈ ਵਾਰੀ ਆ ਜਾਂਦਾ ਹੁੰਦਾ, ਉਹ ਲੰਘ ਜਾਂਦਾ ਆ। ਮੈਂ ਹੁਣ ਵੀ ਇਹ ਬੇਨਤੀ ਕਰਦੀ ਆ, ਮੈਂ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੀ ਆ ਕਿ ਸਾਰੀਆਂ ਜਿਹੜੀਆਂ ਜਥੇਬੰਦੀਆਂ ਦੇ ਕੁਛ ਕੁ ਲੋਕ ਜਿਹੜੇ ਨੇ ਉਹਨਾਂ ਨੇ ਸਿਰਫ ਟਿੰਡ ਚਕਾਨਾ ਪਾਉਣਾ ਸਿੱਖਿਆ ਹੋਇਆ। ਪਰ ਮੇਰੇ ਬਹੁਤ ਸਾਰੇ ਆ ਹੁਣ ਹੈਪੀ ਆਲੋਵਾਲ ਖੜਾ, ਇਹ ਅਸੀਂ ਇੱਥੇ ਸੰਘਰਸ਼ ਕਰਨ ਲੱਗੇ ਹੋਏ, ਇਹ ਸਾਡੇ ਨਾਲ ਇਕਜੁੱਟ ਮੋਢੇ ਨਾਲ ਮੋਢਾ ਲਾ ਕੇ ਚੱਲਦੇ। ਅੱਜ ਹੁਣ ਸਾਡੇ ਸਵਾਲ ਜਵਾਬ ਜਿਹੜੇ ਆ, ਇਹ ਪਹਿਲਾਂ ਕਰੀਦੇ ਆ ਜਾਂ ਬਾਅਦ ਦੇ ਵਿੱਚ ਕਰੀਦੇ ਆ? ਆਹ ਮੌਕਾ ਸਵਾਲ ਜਵਾਬਾਂ ਦਾ ਨਹੀਂ ਹੈ। ਇਸ ਮੌਕੇ ਤੇ ਸਿਰਫ ਅਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਸਭ ਦੀ ਮਦਦ ਕਰਨੀ ਆ। ਸਤਿਕਾਰ ਕਰਦੀ ਆ ਮੈਂ ਸਾਰੀਆਂ ਕਿਸਾਨ ਯੂਨੀਅਨਸ ਦਾ, ਸਾਰੇ ਉਹਨਾਂ ਲੋਕਾਂ ਦਾ ਜਿਹੜੇ ਇਸ ਸਮੇਂ ਲੱਗੇ ਹੋਏ ਆ। ਉਹਨਾਂ ਦੇ ਵਿੱਚ ਵੀ ਕੁਝ ਐਸੇ ਮਾੜੇ ਲੋਕ ਹੈਗੇ ਆ ਜਿਨ੍ਹਾਂ ਦਾ ਜਿਹੜਾ ਆ ਉਹਨਾਂ ਨੂੰ ਸਾਡੇ ਸਾਹਮਣੇ ਨਹੀਂ ਆਉਣਾ ਚਾਹੀਦਾ, ਜਿਨ੍ਹਾਂ ਨੂੰ ਪਤਾ ਆ ਕਿ ਅਸੀਂ ਅੰਦਰੋਂ ਕੀ ਆ ਤੇ ਅਸੀਂ ਕਿਹੜੀਆਂ-ਕਿਹੜੀਆਂ ਗਤੀਆਂ ਵਿਧੀਆਂ ਚਲਾਉਂਦੇ ਆ, ਕਿਹੜੇ ਕੰਮ ਕਰਦੇ ਆ। ਮੁਸੀਬਤ ਵੇਲੇ ਐਸੇ ਲੋਕਾਂ ਨੂੰ ਆ ਕੇ ਸਵਾਲ ਜਵਾਬ ਨਹੀਂ ਕਰਨੇ ਚਾਹੀਦੇ।
ਕਿਸਾਨ ਆਗੂ
ਪਿੰਡ ਦਾ ਮੈਂ ਹੁਣ ਗੱਲ ਚੱਲ ਪਈ ਹੈ ਤਾਂ ਮੈਂ ਦੱਸਦਾ ਕਿ ਬਿਲਗਾ ਜਿਹੜਾ ਇਸ ਵੇਲੇ ਸਾਡਾ ਡੁੱਬਿਆ, ਉਹਦਾ ਕਾਰਨ ਇਹ ਬੰਦਾ ਅਮਰੀਕ ਸਿੰਘ, ਇਹ ਸੰਗੋਵਾਲ ਪਿੰਡ ਦਾ ਆ। ਸੰਗੋਵਾਲ ਦੇ ਵਿੱਚ ਨਹੀਂ ਅਸੀਂ ਰਹਿਣਾ, ਅਸੀਂ ਆਸੇ-ਪਾਸੇ ਜਾ ਕੇ ਟਿੰਡ ਚਕਾਨਾ ਪਾਉਣਾ। ਬਿਲਗੇ ਦੀ ਰਾਈਜ਼ਿੰਗ ਮੇਨ ਜਿਹੜੀ ਆ, ਐਸਟੀਪੀ ਸਾਡਾ ਉੱਥੇ ਬਣਿਆ ਹੋਇਆ, ਸਾਡਾ ਸੀਵਰ ਉੱਥੇ ਪਿਆ ਹੋਇਆ, ਉਹਦੀ ਰਾਈਜ਼ਿੰਗ ਮੇਨ ਜਿਹੜੀ ਆ, ਪਾਣੀ ਐਸਟੀਪੀ ਦਾ ਸਾਫ਼ ਸੁਥਰਾ ਪਾਣੀ ਜਿਹੜਾ ਨਿਕਲ ਕੇ ਬਾਹਰ ਜਾਣਾ ਹੁੰਦਾ, ਜਿਹਨੂੰ ਖੇਤਾਂ ਦੇ ਵਿੱਚ ਯੂਜ਼ ਹੋਣਾ ਹੈ, ਜਿਹਨੂੰ ਜ਼ਿਮੀਂਦਾਰਾਂ ਨੇ ਯੂਜ਼ ਕਰਨਾ, ਉਹ ਇੱਕ ਬੰਦਾ ਉੱਥੇ ਟੈਂਟ ਦੇ ਵਿੱਚ ਕਾਨਾ ਪਾ ਕੇ ਉਹਨੇ 6 ਮਹੀਨੇ ਸਾਡਾ ਪ੍ਰੋਜੈਕਟ ਜਿਹੜਾ ਉਹ ਲੇਟ ਕੀਤਾ। ਹੁਣ ਅਸੀਂ ਇਸ ਮੁਸੀਬਤ ਚੋਂ ਨਿਕਲ ਕੇ ਫਿਰ ਉਹਦੇ ਵੱਲ ਵੀ ਹੋਣਾ ਆ। ਇੱਕ ਬੰਦੇ ਨੇ, ਔਰ ਉਹ ਕਿੰਨਾ ਕੁ ਸਤਿਕਾਰਿਆ ਹੋਇਆ ਬੰਦਾ ਆ, ਪੂਰਾ ਇਲਾਕਾ ਜਾਣਦਾ, ਪੂਰੀ ਯੂਨੀਅਨ ਖੁਦ ਵੀ ਜਾਣਦੀ ਹੁੰਦੀ ਆ। ਜਿਹੜੇ ਚੰਗੇ ਆਗੂ ਨੇ ਉਹਨਾਂ ਨੂੰ ਪਤਾ ਹੁੰਦਾ ਕਿਹੜਾ ਬੰਦਾ ਕਿੰਨੇ ਵਾਲੀ ਹੈਗਾ। ਉਹਦਾ ਕੋਈ ਸਤਿਕਾਰ ਕਰਦਾ ਹੋਵੇ ਹਲਕੇ ਦੇ ਵਿੱਚ, ਪੂਰੇ ਦੇ ਵਿੱਚ, ਤੇ ਇਹ ਅੱਗੇ ਗੱਲ ਨਹੀਂ ਕਰਨੀ ਮੈਂ, ਜਿਹੜੀ ਹੋ ਗਈ ਸੋ ਹੋ ਗਈ। ਦੁਨੀਆ ਜਾਣਦੀ ਆ ਕਿ ਉਹ ਕਿਸ ਕੈਟਾਗਰੀ ਦਾ ਬੰਦਾ ਆ। ਔਰ ਬਾਕੀ ਜੇ ਕੋਈ ਕਿਸਾਨ ਜਿਹੜੇ ਮੇਰੇ ਭੈਣ ਭਰਾ ਨੇ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ, ਮੈਂ ਹਮੇਸ਼ਾ ਸਤਿਕਾਰ ਕਰਦੀ ਹਾਂ, ਸਭ ਤੋਂ ਵੱਧ ਸਤਿਕਾਰ ਕਰਦੀ ਹਾਂ। ਮੇਰੇ ਹਲਕੇ ਦੇ ਜਿੰਨੇ ਸਤਿਕਾਰਯੋਗ ਸਾਡੇ ਕਿਸਾਨ ਯੂਨੀਅਨ ਦੇ ਅੱਗੇ ਹੋ ਕੇ ਲੱਗ ਕੇ ਸੇਵਾ ਦੇ ਤੌਰ ਤੇ ਕੰਮ ਕਰਦੇ, ਮੈਂ ਸਭ ਦਾ ਬਹੁਤ ਸਤਿਕਾਰ ਕਰਦੀ ਹਾਂ। ਜੇ ਕੋਈ ਮਾੜਾ ਅਨਸਰ ਆ, ਮੈਂ ਉਹਦਾ ਸਤਿਕਾਰ ਨਹੀਂ ਕਰਦੀ। ਜਿਹਨੂੰ ਜਨਤਾ ਨਾਲ ਕੋਈ ਮਤਲਬ ਨਹੀਂ, ਜਿਹਨੂੰ ਪਿੰਡਾਂ ਦੇ ਪਿੰਡ ਰੁੜ ਜਾਣ ਉਹਦੇ ਨਾਲ ਕੋਈ ਮਤਲਬ ਨਹੀਂ, ਮੇਰਾ ਵੀ ਉਹਦੇ ਵਾਸਤੇ ਕੋਈ ਸਤਿਕਾਰ ਨਹੀਂ। ਧੰਨਵਾਦ ਜੀ।